ਧੂਰੀ ਵਿਖੇ SHO inspector Jasvir Singh Toor ਦੇ ਦਿਸ਼ਾ ਨਿਰਦੇਸ਼ਾਂ ਦੇ ਅਨੁਸਾਰ ਪੁਲਿਸ ਟੀਮ ਵੱਲੋਂ ਚਾਈਨਾ ਡੋਰ ਦੇ ਖਿਲਾਫ ਸਖਤ ਕਾਰਵਾਈ ਕੀਤੀ ਗਈ ਹੈ। ਪੁਲਿਸ ਦੁਆਰਾ ਮਲਕੀਤ ਸਿੰਘ ਅਤੇ ਮਿੰਟੂ, ਜੋ ਕਿ ਚਾਈਨਾ ਡੋਰ ਨੂੰ ਵੇਚਣ ਦਾ ਕੰਮ ਕਰਦੇ ਸਨ, ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਗਈ ਹੈ। ਆਓ ਦੇਖਦੇ ਹਾਂ ਪੂਰੀ ਜਾਣਕਾਰੀ।
ਹਾਂਜੀ, ਹਾਂ, ਹਾਂਜੀ।
ਦੁਬਾਰੇ ਕਰਾਉਣੀ ਹੈ? ਠੀਕ ਹੈ, ਇੱਕ ਮਿੰਟ, ਇੱਕ ਮਿੰਟ, 2 ਮਿੰਟ, 2 ਮਿੰਟ। ਇਹਨੂੰ ਆਓ ਉੱਥੇ ਲਾ ਲਾ।
ਕਰਾਓ ਜੀ।
ਇੱਕ ਮਿੰਟ।
ਚਲੋ ਜੀ।
Sorry sir.
Sir, Basant Panchami ਦੇ ਤਿਉਹਾਰ ਨੂੰ ਲੈ ਕੇ ਕਿਸ ਤਰ੍ਹਾਂ ਨਾਲ ਚਲਾਏ ਗਏ ਜੀ?
ਐਸਐਸਪੀ ਸਾਹਿਬ ਸੰਗਰੂਰ ਮਿਸਟਰ ਚਾਹਲ ਦੇ ਹੁਕਮ ਦਿਸ਼ਾ ਨਿਰਦੇਸ਼ਾਂ ਮੁਤਾਬਕ ਆਪਣੇ ਸਿਟੀ ਧੂਰੀ ਦੇ ਇੰਚਾਰਜ ਇੰਸਪੈਕਟਰ ਜਸਵੀਰ ਸਿੰਘ ਵੱਲੋਂ ਆਪਣੀ ਟੀਮ ਦੇ ਨਾਲ ਸਿਟੀ ਦੇ ਵਿੱਚ ਰੇਡ ਕੀਤੇ ਗਏ। ਉਹ ਰੇਡ ਕਰਨ ਦੇ ਦਰਮਿਆਨ ਦੋ ਭਰਾ ਦੀਪਕ ਔਰ ਮਾਨਵ, ਦੋਨਾਂ ਕੋਲ 10 ਪੇਟੀਆਂ, 10 ਬਾਕਸ ਜਿਹੜੇ ਹੈਗੇ ਨੇ ਚਾਈਨੀਜ਼ ਡੋਰ ਤੇ ਬਰਾਮਦ ਕੀਤੇ ਗਏ, ਜਿਨ੍ਹਾਂ ਦੀ ਕੁੱਲ ਕੁਆਂਟੀਟੀ 600 ਗੱਟੂ ਬਣਦਾ ਤੇ ਉਹਦੇ ਮੁਤਾਬਕ ਰਿਕਵਰੀ ਕਰਨ ਤੇ ਉਹਨਾਂ ਦੇ ਖਿਲਾਫ ਕੇਸ ਰਜਿਸਟਰ ਕੀਤਾ ਗਿਆ ਤੇ ਇਨਵੈਸਟੀਗੇਸ਼ਨ ਕੀਤਾ ਜਾ ਰਿਹਾ।
ਸਰ, ਕਿੱਥੋਂ ਦੇ ਰਹਿਣ ਵਾਲੇ ਨੇ ਦੋਨੋਂ ਹੀ?
ਇਹ ਦੋਨੋਂ ਹੀ ਧੂਰੀ ਦੇ ਹੀ ਰਹਿਣ ਵਾਲੇ ਨੇ, ਸਕੇ ਭਰਾ ਨੇ ਤੇ ਧੂਰੀ ਦੇ ਨੇ, ਬਾਹਰੋਂ ਲਿਆ ਕੇ ਤੇ ਇੱਥੇ ਆਸ-ਪਾਸ ਤੇ ਧੂਰੀ ਦੇ ਇਲਾਕੇ ਦੇ ਵਿੱਚ ਇਹ ਆਪਣਾ ਡੋਰ ਵੇਚਦੇ ਸੀ।
ਇਸ ਤੋਂ ਇਲਾਵਾ ਜਿਹੜੇ ਹੋਰ ਕੋਈ ਕੰਮ ਕਰਦੇ ਉਹਨਾਂ ਲਈ?
ਬਾਕੀਆਂ ਤੇ ਵੀ ਕਾਫੀ ਕੱਲ ਸਿਟੀ ਧੂਰੀ ਦੀ ਟੀਮ ਨੇ ਕਾਫੀ ਸਰਚ ਕੀਤੀ ਹੈ ਤੇ ਜੇ ਕੋ ਸਾਰਿਆਂ ਨੂੰ ਹਦਾਇਤ ਹੈ, ਜੇ ਕੋਈ ਹੋਰ ਵੀ ਇਸ ਤਰ੍ਹਾਂ ਦਾ ਕੰਮ ਕਰਦਾ ਹੋਏਗਾ ਤੇ ਉਹਦੇ ਖਿਲਾਫ ਲੀਗਲ ਐਕਸ਼ਨ ਲੈ ਕੇ ਕਾਰਵਾਈ ਕੀਤੀ ਜਾਏਗੀ।
ਜਿਵੇਂ ਲੋਕ ਪਤੰਗਾਂ ਚੜਾ ਰਹੇ ਨੇ, ਉਹਨਾਂ ਲਈ ਵੀ ਕੋਈ ਸੰਦੇਸ਼ ਹੈ ਜੀ?
ਪਤੰਗਾਂ ਵਾਲਿਆਂ ਨੂੰ ਵੀ ਇਹੋ ਹੀ ਅਪੀਲ ਹੈ ਵੀ ਕੋਈ ਵੀ ਇਸ ਚਾਈਨੀ ਡੋਰ ਦੇ ਨਾਲ ਨਾ ਪਤੰਗ ਉਡਾਵੇ। ਬਾਕੀ ਜਿਹੜੇ ਆਮ ਦੂਜੀ ਨਾਰਮਲ ਧਾਗਾ ਸੂਤ ਵਾਲੀ ਡੋਰ ਹੈਗੀ ਆ, ਉਹਦੇ ਨਾਲ ਆਪਣੀ ਪਤੰਗਾਂ ਉਡਾਓ ਤੇ ਇਹਦੇ ਨਾਲ ਲਾਈਫ ਨੂੰ ਸੇਵ ਕੀਤਾ ਜਾ ਸਕਦਾ।
ਕੋਈ ਆਪਣੇ ਵੱਲੋਂ ਕੋਠਿਆਂ ਤੇ ਜਾ ਕੇ, ਕਿਸੇ ਛੱਤਾਂ ਤੇ ਜਾ ਕੇ ਕੋਈ ਚੈੱਕ ਕੀਤਾ ਹੈ?
ਇਨਫੋਰਮੇਸ਼ਨ ਦੇ ਮੁਤਾਬਿਕ ਜੇ ਕੋਈ ਕਿਸੇ ਤੇ ਹੋਏਗਾ ਤੇ ਉਸ ਹਿਸਾਬ ਨਾਲ ਫਿਰ ਉਹਦੀ ਗਾਂਹ ਲਿੰਕ ਟਰੇਸ ਕਰਕੇ ਤੇ ਉਹਤੇ ਕਾਰਵਾਈ ਕਰਾਂਗੇ।
ਡੀਜੇ ਵਾਲਿਆਂ ਵਾਸਤੇ ਕੋਈ, ਜਿਵੇਂ ਬਸੰਤ ਪੰਚਮੀ ਦਾ ਤਿਉਹਾਰ ਆ ਰਿਹਾ?
ਦੇਖੋ, ਖੁਸ਼ੀ ਦੇ ਤਿਉਹਾਰਾਂ ਦੇ ਵਿੱਚ ਤਾਂ ਦੇਖੋ, ਜੇ ਕੋਈ ਨਾਰਮਲ ਆਪਣੇ ਘਰ ਦੇ ਵਿੱਚ ਕੋਈ ਚਲਾ ਰਿਹਾ ਤੇ ਨਹੀਂ, ਤੇ ਜੇ ਕੋਈ ਆਸ-ਪਾਸ ਨੂੰ ਨੋਇਸ ਜ਼ਿਆਦਾ ਕਰਕੇ ਜਾਂ ਕਿਸੇ ਨੂੰ ਡਿਸਟਰਬ ਕਰ ਰਿਹਾ, ਉਹਦੇ ਖਿਲਾਫ ਜ਼ਰੂਰ ਕਰਾਂਗੇ।
ਬਿਨਾਂ ਮਨਜ਼ੂਰੀ ਤੋਂ।
ਬਿਨਾਂ ਮਨਜ਼ੂਰੀ ਜੇ ਕੋਈ ਚਲਾ ਰਿਹਾ ਤਾਂ ਜ਼ਰੂਰ ਕਰਾਂਗੇ।